ਸਦੀਆਂ ਤੋਂ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ ਤੇ ਸਦੀਆਂ ਤੋਂ ਮਨੁੱਖ ਦੀ ਕਿਤਾਬਾਂ ਦੇ ਨਾਲ ਸਾਂਝ ਰਹੀ ਹੈ। ਇਹ ਅੱਜ ਨਹੀਂ ਹੈ ਕਿ ਅੱਜ ਕਿਤਾਬਾਂ ਲਿਖੀਆਂ ਜਾ ਰਹੀਆਂ, ਪੜ੍ਹੀਆਂ ਜਾ ਰਹੀਆਂ। ਹਜ਼ਾਰਾਂ ਸਾਲਾਂ ਤੋਂ ਕਿਤਾਬਾਂ ਲਿਖੀਆਂ ਜਾ ਰਹੀਆਂ ਨੇ ਤੇ ਹਜ਼ਾਰਾਂ ਸਾਲਾਂ ਤੋਂ ਲੋਕ ਇਹਨਾਂ ਕਿਤਾਬਾਂ ਨੂੰ ਪੜ੍ਹ ਰਹੇ ਆ। ਕਿਤਾਬਾਂ ਇੱਕ ਗਿਆਨ ਦਾ ਬਹੁਤ ਵੱਡਾ ਸੋਮਾ ਨੇ। ਕਿਤਾਬਾਂ ਦੇ ਵਿੱਚ ਪੜ੍ਹ ਕੇ ਅਸੀਂ ਦੁਨੀਆ ਦੇ ਵੱਖ-ਵੱਖ ਮੁਲਕਾਂ ਦੀ, ਵੱਖ-ਵੱਖ ਨੁਕਤਿਆਂ ਦੀ, ਵੱਖ-ਵੱਖ ਫਾਰਮੂਲਿਆਂ ਦੀ ਸਾਂਝ ਪਾ ਸਕਦੇ ਹਾਂ। ਕਿਤਾਬਾਂ ਪੜ੍ਹ ਕੇ ਅਸੀਂ ਵਿਸ਼ਵ ਦੇ ਹਰੇਕ ਕੋਨੇ ਤੋਂ ਜਾਣੂ ਹੋ ਸਕਦੇ ਹਾਂ। ਕਿਹੜੀ ਕੌਮ ਦੀ ਸੋਚਣ ਸ਼ਕਤੀ ਕਿੱਥੇ ਖੜ੍ਹੀ ਹੈ, ਉਹਨਾਂ ਦਾ ਸੋਚਣ ਦਾ ਜ਼ਰੀਆ ਕੀ ਹੈ, ਉਹਨਾਂ ਦੇ ਸੰਸਾਧਨ ਕੀ ਹੈ, ਅਸੀਂ ਇਹ ਕਿਤਾਬਾਂ ਦੇ ਜ਼ਰੀਏ ਪ੍ਰਾਪਤ ਕਰ ਸਕਦੇ ਹਾਂ। ਕਿਤਾਬਾਂ ਕਿਸੇ ਦੇਸ਼ ਦੀ ਫਾਈਨੈਂਸ਼ੀਅਲ ਸਿਚੁਏਸ਼ਨ ਬਾਰੇ ਸਾਨੂੰ ਜਾਣੂ ਕਰਵਾ ਸਕਦੀਆਂ ਨੇ। ਕਿਤਾਬਾਂ ਉੱਥੋਂ ਦੇ ਪੂਰੇ ਰਾਜਤੰਤਰ ਬਾਰੇ ਜਾਣੂ ਕਰਵਾ ਸਕਦੀਆਂ ਨੇ। ਕਹਿਣ ਦਾ ਮਤਲਬ ਇਹ ਹੈ ਕਿ ਕਿਤਾਬਾਂ ਆਲ ਇਨ ਵਨ ਹੈਗੀਆਂ। ਕਿਤਾਬਾਂ ਉਹ ਚੀਜ਼ ਹੈ ਜਿਸ ਨੂੰ ਪੜ੍ਹ ਕੇ ਬੰਦੇ ਦੀ ਦਿਮਾਗ ਦੀ ਬੱਤੀ ਜਗਦੀ ਹੈ, ਦਿਮਾਗ ਖੁੱਲ੍ਹਦਾ ਹੈ। ਨਹੀਂ ਤਾਂ ਕੀ ਹੁੰਦਾ ਹੈ ਕਿ ਬੰਦਾ, ਕਿਸੇ ਨੇ ਕੋਈ ਵੀ ਗੱਲ ਦੱਸੀ, ਬੰਦਾ ਯਕੀਨ ਮੰਨ ਲੈਂਦਾ ਹੈ, ਬੰਦਾ ਮਗਰ ਲੱਗ ਤੁਰਦਾ ਹੈ। ਜੇ ਕਿਤੇ ਕਿਤੇ ਉਹਨੇ ਕਿਤਾਬਾਂ ਪੜ੍ਹੀਆਂ ਜਾਂ ਕੋਈ ਵੱਖ-ਵੱਖ ਲੇਖਕਾਂ ਦੇ ਨਾਲ ਉਹਦੀ ਸਾਂਝ ਹੈਗੀ ਆ, ਤਾਂ ਉਹਦਾ ਗਿਆਨ ਦਾ ਦਾਇਰਾ ਬਹੁਤ ਵੱਡਾ ਹੋ ਜਾਊਗਾ ਤੇ ਉਸ ਗਿਆਨ ਦੇ ਦਾਇਰੇ ਨੂੰ ਤੋੜਨਾ ਬਹੁਤ ਮੁਸ਼ਕਲ ਹੁੰਦਾ ਹੈ। ਕੋਈ ਵੀ ਐਵੇਂ ਕੋਈ ਗੱਲ ਨਹੀਂ ਕਹਿ ਕੇ ਉਹਨੂੰ ਚਲਾ ਜਾ ਜਾਂਦਾ। ਉਹ ਬੰਦਾ ਤਾਂ ਹੀ ਯਕੀਨ ਕਰਦਾ ਹੈ ਜਦੋਂ ਕੋਲੇ ਸਬੂਤ ਰੱਖੇ ਜਾਣ, ਕਿਉਂਕਿ ਉਸਨੇ ਕਿਤਾਬਾਂ ਪੜ੍ਹੀਆਂ। ਸੋ ਅੱਜ ਕੱਲ੍ਹ ਦੇ ਜਵਾਕਾਂ ਦੇ ਵਿੱਚ ਕਿਤਾਬਾਂ ਪੜ੍ਹਨ ਦਾ ਰੁਝਾਨ ਘਟ ਰਿਹਾ। ਇਸ ਚੀਜ਼ ਨੂੰ ਬੜੇ ਧਿਆਨ 'ਚ ਰੱਖਣਾ ਚਾਹੀਦਾ ਹੈ ਕਿ ਕਿਤਾਬਾਂ ਹੀ ਹੁਣ ਤੱਕ ਸਾਨੂੰ ਜਿੱਥੇ ਲੈ ਕੇ ਗਈਆਂ, ਕਿਤਾਬਾਂ ਹੀ ਸਨ। ਜੇ ਅੱਜ ਅਸੀਂ ਸੰਸਾਧਨ ਚੇਂਜ ਕਰਦੇ ਹਾਂ, ਬੇਸ਼ੱਕ ਟੈਕਨੋਲੋਜੀ ਨੇ ਬਹੁਤ ਸਾਰੇ ਸੰਸਾਧਨ ਦਿੱਤੇ ਹੈ, ਪਰ ਜੋ ਆਨੰਦ, ਜੋ ਤ੍ਰਿਪਤੀ ਕਿਤਾਬ ਪੜ੍ਹ ਕੇ ਆਉਂਦੀ ਹੈ, ਮੋਬਾਈਲ ਤੋਂ ਪੜ੍ਹ ਕੇ ਨਹੀਂ ਆ ਸਕਦੀ। ਇਹ ਮੇਰਾ ਆਪਣਾ ਵੀ ਐਕਸਪੀਰੀਅੰਸ ਹੈ, ਜਾਂ ਤੁਸੀਂ ਕਿਸੇ ਨਾਲ ਵੀ ਗੱਲ ਕਰੋ ਤਾਂ ਤੁਹਾਨੂੰ ਬਹੁਤ ਸਾਰੇ ਲੋਕ ਇਸ ਜਾਣਕਾਰੀ ਦੇਣਗੇ, ਇਸ ਬਾਰੇ ਦੱਸਣਗੇ ਕਿ ਕਿਤਾਬਾਂ ਦਾ ਕਿੱਡੀ ਅਹਿਮੀਅਤ ਹੈ, ਬਜਾਏ ਕਿ ਟੈਕਨੋਲੋਜੀ ਤੇ ਜਾਣ। ਕਿਤਾਬਾਂ ਸਾਨੂੰ ਤਣਾਅ ਮੁਕਤ ਕਰ ਦਿੰਦੀਆਂ ਨੇ। ਕਈ ਵਾਰੀ ਬੰਦਾ ਇਹੋ ਜਿਹੇ ਮੁਸ਼ਕਲ ਦੇ ਵਿੱਚ ਫਸਿਆ ਹੁੰਦਾ ਹੈ, ਜਦੋਂ ਉਹ ਕਿਤਾਬ ਪੜ੍ਹਨ ਲੱਗ ਜਾਂਦਾ ਹੈ, ਕੋਈ ਬਹੁਤ ਵਧੀਆ ਕਿਤਾਬ ਪੜ੍ਹਨ ਲੱਗ ਜਾਂਦਾ ਹੈ, ਉਸਦਾ ਪੂਰੀ ਜੇ ਅਟੈਂਸ਼ਨ ਕਿਤਾਬ ਵੱਲ ਹੈ, ਉਹਦਾ ਧਿਆਨ ਹਟ ਕੇ ਕਿਤਾਬ ਵੱਲ ਆ ਗਿਆ, ਤਾਂ ਉਹ ਬੰਦਾ ਉੱਥੇ ਹੀ ਉਹੋ ਜਿਹੀ ਸਥਿਤੀ ਦੇ ਵਿੱਚ ਭਿੱਜ ਜਾਂਦਾ ਹੈ। ਤੇ ਭਿੱਜਣ ਤੋਂ ਬਾਅਦ ਬੰਦਾ ਤਣਾਅ, ਜੋ ਵੀ ਤਣਾਅ ਹੁੰਦਾ ਉਹਦਾ, ਉਧਰ ਆਸੇ-ਪਾਸੇ ਧਿਆਨ ਹੁੰਦਾ, ਉਸ ਤੋਂ ਧਿਆਨ ਹਟ ਜਾਂਦਾ ਹੈ, ਕਿਤਾਬ ਵੱਲ ਆ ਜਾਂਦਾ ਹੈ ਤੇ ਉਹ ਆਪਣੇ ਸਰੀਰ ਨੂੰ ਵੀ ਬਚਾ ਲੈਂਦਾ, ਆਪਣੇ ਮਨ ਨੂੰ ਵੀ ਬਚਾ ਲੈਂਦਾ। ਹੋ ਸਕਦਾ ਕਿ ਸਮਾਜ ਨੂੰ ਵੀ ਉਹ ਬਚਾ ਲੈਂਦਾ ਹੈ। ਦੇਖੋ, ਕਿਤਾਬਾਂ ਆਪਾਂ ਕੀ ਹੈ, ਆਪਾਂ ਪੰਜਾਬੀ ਜਿਹੜੇ ਹੁੰਦੇ ਆ, ਤਿੰਨ ਭਾਸ਼ਾਵਾਂ ਦਾ ਗਿਆਨ ਆਪਾਂ ਆਮ ਹੀ ਰੱਖਦੇ ਹਾਂ। ਕਿਤਾਬਾਂ ਵੱਖ-ਵੱਖ ਭਾਸ਼ਾਵਾਂ ਦੀਆਂ ਪੜ੍ਹੀਆਂ ਜਾਣ, ਉਹਨਾਂ ਨਾਲ ਭਾਸ਼ਾ ਦਾ ਗਿਆਨ ਹੁੰਦਾ ਹੈ। ਨਵੀਂ ਭਾਸ਼ਾ ਸਿੱਖਣ ਦੇ ਨਾਲ ਸਾਡਾ ਜਿਹੜਾ ਅੰਦਰਲਾ ਮਨ ਹੈ, ਬਹੁਤ ਫਿੱਟ ਰਹਿੰਦਾ। ਨਵੀਂ ਭਾਸ਼ਾ ਸਿੱਖਣ ਦੇ ਨਾਲ ਇੱਕ ਬਹੁਤ ਵਧੀਆ ਹਾਰਮੋਨ ਸਰੀਰ ਦੇ ਵਿੱਚ ਗ੍ਰੰਥੀਆਂ ਵਿੱਚੋਂ ਨਿਕਲਦੇ ਨੇ, ਉਹ ਸਾਡੀ ਉਮਰ ਵਧਾਉਂਦੇ ਨੇ।
ਨਵੀਂ ਭਾਸ਼ਾ ਸਿੱਖਣ ਦੇ ਬਹੁਤ ਫਾਇਦੇ ਨੇ। ਕਿਤਾਬਾਂ ਹੀ ਹਨ ਜੋ ਸਾਨੂੰ ਨਵੀਂ ਭਾਸ਼ਾ ਵੱਲ ਲਿਜਾ ਸਕਦੀਆਂ ਨੇ, ਸਿਖਾ ਸਕਦੀਆਂ ਨੇ ਤੇ ਉੱਥੇ ਉਹ ਪੜ੍ਹ ਕੇ ਅਸੀਂ ਇੱਕ ਵੱਖਰੀ ਤਰ੍ਹਾਂ ਦੀ ਖੁਸ਼ੀ, ਵੱਖਰੇ ਤਰ੍ਹਾਂ ਦਾ ਆਨੰਦ ਮਹਿਸੂਸ ਕਰ ਸਕਦੇ ਹਾਂ। ਕਿਤਾਬਾਂ ਦੇ ਨਾਲ ਹੀ ਇਨਸਾਨ ਬੁੱਧੀਜੀਵੀ ਬਣਦਾ ਹੈ। ਕਿਤਾਬਾਂ ਦੇ ਨਾਲ ਹੀ ਇਨਸਾਨ ਦੀ ਜਿਹੜੀ ਬੁੱਧੀ ਅੱਗੇ ਵਧਦੀ ਹੈ। ਕੋਈ ਪੈਦਾ ਸਭ ਕੁਝ ਲੈ ਕੇ ਨਹੀਂ ਹੁੰਦਾ। ਕਿਤਾਬਾਂ ਪੜ੍ਹਨ ਦੇ ਨਾਲ ਉਸ ਨੂੰ ਗਿਆਨ ਆਉਂਦਾ ਹੈ। ਉਹ ਕਿਤਾਬਾਂ ਹੋਰ ਕਿਸੇ ਨਾਲ ਡਿਸਕਸ ਕਰਦਾ ਹੈ, ਕਿਸੇ ਹੋਰ ਗਿਆਨੀ ਦੇ ਨਾਲ। ਜਦੋਂ ਡਿਸਕਸ਼ਨ ਚੱਲਦੀ ਹੈ ਤਾਂ ਕੁਝ ਹੋਰ ਨਿਕਲ ਕੇ ਆਉਂਦਾ ਹੈ। ਸ਼ੁਰੂਆਤ ਕਿਤਾਬਾਂ ਤੋਂ ਹੁੰਦੀ ਹੈ। ਹਾਂ, ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਜਦੋਂ ਤੁਸੀਂ ਕੋਈ ਕਿਤਾਬ ਪੜ੍ਹ ਰਹੇ ਹੋ ਤਾਂ ਪਾਰਟੀਕੂਲਰ ਇੱਕ ਰਾਈਟਰ ਦੀ ਮੰਨ ਲਓ ਕਿਤਾਬ ਪੜ੍ਹ ਰਹੇ ਹੋ, ਤੁਸੀਂ ਉਸ ਸੋਚ ਦੇ ਪੱਖੀ ਹੋ ਜਾਂਦੇ ਹੋ। ਤੁਹਾਡੇ ਮਨ ਦੇ ਵਿੱਚ ਵੀ ਉਸ, ਜ਼ਿਆਦਾਤਰ ਇਨਸਾਨ ਲਾਈ ਲੱਗ ਹੁੰਦੇ ਆ, ਉਹ ਸੋਚ ਉਹਨਾਂ ਦੇ ਮਨ 'ਚ ਆ ਜਾਂਦੀ, ਉਵੇਂ ਤੁਰਨ ਲੱਗ ਜਾਂਦੇ ਆ। ਫਿਰ ਜਦੋਂ ਹੋਰ ਕਿਸੇ ਰਾਈਟਰ ਦੀ ਪੜ੍ਹਦੇ ਤਾਂ ਉਵੇਂ ਤੁਰਨ ਲੱਗ ਜਾਂਦੇ ਆ। ਪੜ੍ਹਦੇ ਪੜ੍ਹਦੇ ਉਹਨਾਂ ਰਾਈਟਰਾਂ ਦੀਆਂ ਸੋਚਾਂ ਤੁਹਾਡੇ ਸਾਹਮਣੇ ਪਈਆਂ, ਉਹਨਾਂ ਸੋਚਾਂ ਦੇ ਵਿੱਚੋਂ ਤੁਸੀਂ ਕਿਹੜੀ ਸੋਚ ਰੱਖਣੀ ਹੈ, ਸਮਝ ਹੈ ਤੁਹਾਡੀ ਇਹ, ਤੁਹਾਡੇ ਏਰੀਏ ਦੇ ਮੁਤਾਬਕ, ਤੁਹਾਡੇ ਹਾਲਾਤਾਂ ਦੇ ਮੁਤਾਬਕ, ਤੁਹਾਡੇ ਚੁਗਿਰਦੇ ਦੇ ਮੁਤਾਬਕ, ਤੁਹਾਡੀ ਸਮਾਜ ਦੀ ਸ਼ੈਲੀ ਦੇ ਮੁਤਾਬਕ ਉਹਨਾਂ ਚੋਂ ਕਿਹੜੀ ਸੋਚ ਰੱਖਣੀ ਹੈ, ਤੁਹਾਡੇ ਤੇ ਡਿਪੈਂਡ ਕਰਦਾ ਹੈ। ਕਿਤਾਬਾਂ ਫੋਰਨ ਰਾਈਟਰਸ ਨੇ ਬਹੁਤ ਲਿਖੀਆਂ, ਉਹਨਾਂ ਨੇ ਆਪਣੇ ਸਮਾਜ ਦੇ ਹਿਸਾਬ ਨਾਲ ਲਿਖੀਆਂ। ਕਿਤਾਬਾਂ ਬਲੈਕ ਲੋਕਾਂ ਨੇ ਬਹੁਤ ਲਿਖੀਆਂ, ਉਹਨਾਂ ਨੇ ਆਪਦੇ ਸਮਾਜ ਦੇ ਹਿਸਾਬ ਨਾਲ ਲਿਖੀਆਂ। ਮਤਲਬ ਹਰੇਕ ਕੰਟੀਨੈਂਟ ਚੋਂ ਕਿਤਾਬ ਲਿਖੀ ਗਈ ਹੈ। ਜ਼ਿਆਦਾਤਰ ਕਿਤਾਬਾਂ ਅੰਗਰੇਜ਼ੀ 'ਚ ਮਿਲਦੀਆਂ ਸਾਨੂੰ, ਪਰ ਦਿੱਕਤ ਕੀ ਹੈ, ਅਸੀਂ ਉਹਨਾਂ ਦੇ ਮਗਰ ਨਹੀਂ ਲੱਗਣਾ। ਕਿਤਾਬ ਪੜ੍ਹਨ ਦਾ ਫਾਇਦਾ ਕੀ ਹੁੰਦਾ ਹੈ? ਸੋਚ ਦਾ ਦਾਇਰਾ ਵਿਸ਼ਾਲ ਕਿਉਂ ਹੁੰਦਾ ਹੈ? ਕਿਉਂਕਿ ਇੱਕ ਪਾਰਟੀਕੂਲਰ ਤਰ੍ਹਾਂ ਦੀ ਸੋਚ ਸਾਡੇ ਸਾਹਮਣੇ ਆ ਜਾਂਦੀ ਹੈ ਕਿ ਹਾਂ ਵੀ ਉਹ ਸਮਾਜ ਇਸ ਤਰ੍ਹਾਂ ਸੋਚਦਾ ਹੈ, ਫਲਾਨਾ ਸਮਾਜ ਇਸ ਤਰ੍ਹਾਂ ਸੋਚਦਾ ਹੈ, ਢਿਮਕਾਨਾ ਸਮਾਜ ਇਸ ਤਰ੍ਹਾਂ ਸੋਚਦਾ ਹੈ। ਜਦੋਂ ਸਾਰੇ ਤਰ੍ਹਾਂ ਦੇ ਲੋਕਾਂ ਦੀ ਸੋਚ ਸਾਡੇ ਸਾਹਮਣੇ ਆ ਗਈ ਤਾਂ ਅਸੀਂ ਐਨਾਲਿਸਿਸ ਕਰਨਾ ਵੀ ਸਾਡੇ ਲਈ ਕੀ ਚੰਗਾ, ਕੀ ਮਾੜਾ। ਉਹਨਾਂ ਚੋਂ ਚੰਗੇ ਚੰਗੀਆਂ ਚੀਜ਼ਾਂ, ਚੰਗੇ ਚੰਗੇ ਤੱਤ ਕੱਢ ਕੇ ਅਸੀਂ ਬਾਹਰ ਲਿਆ ਸਕਦੇ ਹਾਂ ਤੇ ਆਪਣੇ ਤੇ ਵਰਤ ਸਕਦੇ ਹਾਂ, ਆਪਣੇ ਸਮਾਜ ਤੇ ਲਾਗੂ ਕਰਵਾ ਸਕਦੇ ਹਾਂ ਆਪਾਂ। ਜੇ ਅਸੀਂ ਇੱਕ ਬੰਦੇ ਦੀ ਕਿਤਾਬ ਪੜ੍ਹ ਕੇ ਉਹਦੇ ਮਗਰ ਲੱਗ ਗਏ ਤਾਂ ਇਹ ਤੁਹਾਡੀ ਇੰਡੀਪੈਂਡੈਂਟ ਸੋਚ ਨਹੀਂ ਹੈ, ਤੁਸੀਂ ਉਸ ਤੋਂ ਪ੍ਰਭਾਵਿਤ ਹੋ ਗਏ ਬਸ। ਤੁਸੀਂ ਕੀ ਕਰਨਾ, ਉਸੇ ਫੀਲਡ ਦੀਆਂ, ਉਸੇ ਵਿਸ਼ੇ ਦੀਆਂ ਕਈ ਰਾਈਟਰ ਦੀਆਂ ਕਿਤਾਬਾਂ ਪੜ੍ਹੋ, ਹਰੇਕ ਬੰਦਾ ਅੱਡੋ ਅੱਡ ਲਿਖਦਾ। ਜਿਵੇਂ ਕਹਿੰਦੇ ਨਾ ਸ਼੍ਰੀ ਜਪਜੀ ਸਾਹਿਬ ਦੇ ਬਹੁਤ ਸਾਰੇ ਟੀਕੇ ਹੋਏ ਆ, ਕਹਿੰਦੇ 50 ਤੋਂ ਉੱਪਰ ਕਦੇ ਟੀਕੇ ਹੋ ਗਏ ਆ ਜਪਜੀ ਸਾਹਿਬ ਦੇ, ਮਤਲਬ ਵਿਆਖਿਆ ਹੋ ਚੁੱਕੀ ਹੈ। ਹਰੇਕ ਰਾਈਟਰ ਨੇ, ਹਰੇਕ ਗੁਰਮੁਖ ਬੰਦੇ ਨੇ ਜਿਹਦੀ ਉਹਦੀ ਵਿਆਖਿਆ ਕੀਤੀ, ਟੀਕਾ ਕੀਤਾ, ਉਹ ਆਪਣੇ ਹਿਸਾਬ ਨਾਲ ਕੀਤਾ ਹੈ, ਅੱਡੋ ਅੱਡ ਕੀਤਾ ਹੈ। ਉਹਦਾ ਆਪਣਾ ਸੋਚ ਦਾ ਦਾਇਰਾ ਛੋਟਾ ਜਾਂ ਵੱਡਾ, ਉਹਨੇ ਆਪਦੇ ਹਿਸਾਬ ਨਾਲ ਜੋ ਉਹਨੂੰ ਸਹੀ ਲੱਗਿਆ ਵਿਚਾਰੇ ਨੇ ਲਿਖਤਾ।
ਕੋਈ ਪਹੁੰਚਿਆ ਸੀਗਾ, ਉਹਨੇ ਆਪ ਦੇ ਹਿਸਾਬ ਨਾਲ ਉਹਦਾ ਵਰਣਨ ਕਰਤਾ। ਕੋਈ ਹਜੇ ਥੱਲੜੇ ਲੈਵਲ ਤੇ ਸੀਗਾ, ਉਹਨੇ ਆਪ ਦੇ ਹਿਸਾਬ ਨਾਲ ਵਰਣਨ ਕਰਤਾ। ਓਸ਼ੋ ਕਹਿੰਦਾ ਵੀ ਅੱਜ ਤੋਂ 30 ਸਾਲ ਪਹਿਲਾਂ ਜੋ ਮੈਂ ਜਪਜੀ ਸਾਹਿਬ ਦਾ ਖੁਦ ਟੀਕਾ ਕੀਤਾ ਨਾ, ਕਹਿੰਦਾ ਮੇਰਾ ਹੁਣ ਉਹੀ ਟੀਕਾ ਮੇਰੇ ਨਾਲ ਹੀ ਨਹੀਂ ਮਿਲਦਾ। ਮਤਲਬ ਸੋਚ ਵੱਧ ਗਈ, ਲੈਵਲ ਉੱਚਾ ਹੋ ਗਿਆ, ਅਧਿਆਤਮਿਕ ਲੈਵਲ ਉੱਚਾ ਹੋ ਗਿਆ। ਇਸ ਤਰੀਕੇ ਦੇ ਨਾਲ ਇਹ ਬਦਲਦਾ ਰਹਿੰਦਾ ਹੈ। ਅਸੀਂ ਮਗਰ ਨਹੀਂ ਲੱਗਣਾ, ਅਸੀਂ ਆਪਣੀ ਇੰਡੀਪੈਂਡੈਂਟ ਸੋਚ ਰੱਖਣੀ ਹੈ। ਇਹ ਸਾਡੇ ਲਈ ਬਹੁਤ ਪ੍ਰੇਰਨਾਦਾਇਕ ਸਰੋਤ ਹੁੰਦੀਆਂ ਕਿਤਾਬਾਂ। ਇਹ ਹਰੇਕ ਵਿਸ਼ੇ ਤੇ ਸਾਨੂੰ ਇੱਕ ਪ੍ਰੇਰਨਾ ਦਿੰਦੀਆਂ, ਇਹ ਦੱਸਦੀਆਂ ਨੇ ਕੀ ਚੰਗਾ ਕੀ ਮਾੜਾ। ਰੱਖਣੀ ਸੋਚ ਉਹ ਸਾਡੇ ਆਪਣੇ ਤੇ ਡਿਪੈਂਡ ਕਰਦੀ ਹੈ। ਫਿਰ ਇੱਕ ਚੀਜ਼ ਹੋਰ ਹੈ ਕਿ ਸਾਨੂੰ ਇਸ ਚੀਜ਼ ਨਾਲ ਸਹੀ ਗਲਤ ਦਾ ਫਰਕ ਪਤਾ ਲੱਗਦਾ ਹੈ। ਮੈਂ ਇਸੇ ਚੀਜ਼ ਨਾਲ ਹੀ ਜੋੜਦਾ, ਕਿਵੇਂ ਤੁਸੀਂ ਇਸ ਫਲਾਣੇ ਰਾਈਟਰ ਦੀ ਕਿਤਾਬ ਪੜ੍ਹ ਲਈ, ਇਹਦੀ ਪੜ੍ਹ ਲਈ, ਉਹਦੀ ਪੜ੍ਹ ਲਈ, ਤੁਹਾਨੂੰ ਅੱਡ ਅੱਡ ਸੋਚਾਂ ਪਤਾ ਲੱਗ ਗਈਆਂ। ਫਿਰ ਤੁਹਾਡੀ ਸੋਚ ਜੋ ਤੁਸੀਂ ਪਾਸੇ ਰੱਖ ਕੇ ਦੇਖੋਗੇ ਵੀ ਉਹਨੇ ਐਂ ਕਿਉਂ ਲਿਖਿਆ, ਉਹਨੇ ਐਂ ਕਿਉਂ ਲਿਖਿਆ, ਉਹਨੇ ਐਂ ਕਿਉਂ ਲਿਖਿਆ, ਤਾਂ ਤੁਹਾਨੂੰ ਸਹੀ ਗਲਤ ਦਾ ਪਤਾ ਲੱਗ ਜਾਊਗਾ ਵੀ ਕੀ ਸਹੀ ਹੈ, ਕੀ ਗਲਤ ਹੈ। ਐਨਾਲਿਸਿਸ ਕਰੋਗੇ ਜਦੋਂ ਤੁਸੀਂ, ਤਾਂ ਇਹ ਬਹੁਤ ਵੱਡੀ ਚੀਜ਼ ਹੁੰਦੀ ਹੈ ਜਦੋਂ ਅਸੀਂ ਕਿਤਾਬਾਂ ਦੇ ਥਰੂ ਸਮਾਜ ਨੂੰ ਸਮਝਣ ਲੱਗਦੇ ਹਾਂ, ਵੱਖ-ਵੱਖ ਕਿਤਾਬਾਂ ਦੇ ਥਰੂ। ਕਿਸੇ ਦੇ ਆਦੀ ਨਾ ਹੋਵੋ, ਪਰ ਆਪਦਾ ਦਾਇਰਾ ਵਿਸ਼ਾਲ ਕਰਦੇ ਕਰਦੇ। ਮੇਰੇ ਖੁਦ ਕੋਲੇ, ਮੈਂ ਜਿਵੇਂ ਕਹਾਂ, ਜੇ ਮੇਰੀ ਗਿਣਤੀ ਸਹੀ ਹੋਵੇ ਤਾਂ ਕਰੀਬ ਕਰੀਬ 3000 ਪਲੱਸ ਹੋਊਗੀ ਕਿਤਾਬ। ਕੁਝ ਕਿਤਾਬਾਂ ਯਾਰ ਦੋਸਤ ਲੈ ਗਏ, ਕੁਝ ਮੋੜ ਗਏ, ਕੁਝ ਨਹੀਂ ਵੀ ਮੋੜ ਕੇ ਗਏ, ਪਰ ਕਿਤਾਬਾਂ ਦਾ ਨਾਲ ਮੇਰੀ ਗੂੜ੍ਹੀ ਸਾਂਝ ਹੈ। ਤੇ ਜਿਹੜੀ ਵੀ ਕਿਤਾਬ ਚੰਗੀ ਲੱਗਦੀ ਹੈ, ਮੈਂ ਕਿਸੇ ਤੋਂ ਉਧਾਰੀ ਨਹੀਂ ਮੰਗਦਾ। ਮੈਂ ਉਸ ਨੂੰ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਉਹਨੂੰ ਨਵਾਂ ਲਿਆ ਜਾਵੇ ਤੇ ਆਪਣੀ ਲਾਇਬ੍ਰੇਰੀ ਵਿੱਚ ਰੱਖਿਆ ਜਾਵੇ। ਤੁਸੀਂ ਵੀ, ਅਸੀਂ ਬਹੁਤ ਖਰਚੇ ਕਰਦੇ ਹਾਂ ਸਾਰਾ ਦਿਨ, ਜੋ ਵੀ ਕਿਤਾਬ ਚੰਗੀ ਲੱਗਦੀ ਹੈ ਨਾ, ਉਹਨੂੰ ਤੁਰੰਤ ਖਰੀਦ ਲਓ, ਤੁਰੰਤ ਖਰੀਦ ਲਓ ਤੇ ਕੋਸ਼ਿਸ਼ ਕਰੋ ਕਿ ਉਹਨੂੰ ਜਲਦੀ ਉਹਨੂੰ ਮੁਕਾਇਆ ਜਾਵੇ। ਹਾਂ, ਇਹ ਹੁੰਦਾ ਕਿ ਅਸੀਂ ਇੱਕ ਵਾਰੀ ਇਹ ਕਿਤਾਬ ਪੜ੍ਹ ਲਈ, ਇਹਦਾ ਮਤਲਬ ਇਹ ਨਾ ਸਮਝੋ ਕਿ ਤੁਹਾਨੂੰ ਕਿਤਾਬ ਆ ਗਈ ਜਾਂ ਪਤਾ ਲੱਗ ਗਿਆ ਵਿੱਚ ਕੀ ਲਿਖਿਆ। ਜਦੋਂ ਤੁਸੀਂ ਪਹਿਲੀ ਵਾਰੀ ਪੜ੍ਹੇ, ਉਹਦੇ ਅਰਥ ਹੋਰ ਹੋਣਗੇ, ਦੂਜੀ ਵਾਰੀ ਪੜ੍ਹੇ, ਉਹਦੇ ਅਰਥ ਹੋਰ ਹੋਣਗੇ, ਤੀਜੀ ਵਾਰੀ ਵੀ ਜੇ ਪੜ੍ਹੇ ਤਾਂ ਉਹਦੇ ਅਰਥ ਹੋਰ ਹੋਣਗੇ, ਕਿਉਂਕਿ ਤੁਹਾਡੀ ਸਮਝ ਡੀਪ ਹੁੰਦੀ ਗਈ, ਡੀਪ ਹੁੰਦੀ ਗਈ, ਤਾਂ ਤੁਸੀਂ ਆਪ ਦਾ ਐਨਾਲਿਸਿਸ ਹੀ ਵੱਖੋ ਵੱਖਰਾ ਕਰੋਗੇ ਤਿੰਨੇ ਵਾਰੀ ਪੜ੍ਹਨ ਦੇ ਵਿੱਚ। ਸੋ ਇੱਕ ਵਾਰੀ ਕਦੇ ਪੜ੍ਹਿਆ ਕਿਤਾਬ ਨਹੀਂ ਮੁੱਕਦੀ, ਇਸ ਨੂੰ ਵਾਰ-ਵਾਰੀ ਪੜ੍ਹਨਾ ਪੈਂਦਾ, ਸਮਝਣਾ ਪੈਂਦਾ, ਫਿਰ ਜਾ ਕੇ ਕਿਤੇ ਉਹਦੀ ਗਹਿਰਾਈ ਦੀ ਸਮਝ ਆਉਂਦੀ ਹੈ। ਰਾਈਟਰ ਦੀ ਤਲ ਤੇ ਆ ਕੇ, ਜਿਸ ਤਲ ਤੇ ਬੈਠ ਕੇ ਉਸਨੇ ਲਿਖਿਆ ਹੈ, ਜਿਸ ਗਹਿਰਾਈ ਦੇ ਵਿੱਚ ਆ ਕੇ ਉਹਨੇ ਲਿਖਿਆ ਹੈ, ਉਸ ਗਹਿਰਾਈ ਨੂੰ ਪ੍ਰਾਪਤ ਕਰਨਾ, ਉਹਨੂੰ ਵਾਰੀ-ਵਾਰੀ ਪੜ੍ਹਨਾ ਪਊਗਾ। ਇਹ ਨਾ ਸਮਝ ਲਓ ਕਿ ਇੱਕ ਵਾਰੀ ਕਿਤਾਬ ਪੜ੍ਹ ਲਈ ਤੇ ਅਸੀਂ ਪੜ੍ਹਤੀ। ਕੱਲਾ ਫਿਨਿਸ਼ ਕਰਨਾ ਹੀ ਸਭ ਕੁਝ ਨਹੀਂ ਹੁੰਦਾ। ਉਹ ਉਹਦੇ ਆਈਡੀਆਜ਼, ਉਹਦੇ ਵਿਚਾਰ, ਉਹ ਮਹਾਨ ਵਿਚਾਰ ਤੁਹਾਡੇ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਕਾਰਗਰ ਰੋਲ ਪਲੇ ਕਰਦੇ ਆ, ਇਹ ਇੰਪੋਰਟੈਂਟ ਹੁੰਦਾ। ਬਹੁਤ ਸਾਰੇ ਅੰਗਰੇਜ਼ੀ ਰਾਈਟਰ ਜਿਨ੍ਹਾਂ ਨੇ ਇੰਨਾ ਸੋਹਣਾ ਲਿਖਿਆ, ਪਰ ਲੋਕਾਂ ਤੱਕ ਪਹੁੰਚ ਨਹੀਂ ਪਾ ਰਿਹਾ। ਕਿਉਂਕਿ ਸਾਡੇ ਬਹੁਤ ਸਾਰੇ ਲੋਕਾਂ ਨੂੰ ਅੰਗਰੇਜ਼ੀ ਦਾ ਗਿਆਨ ਨਹੀਂ ਹੈ। ਬਹੁਤ ਸਾਰੇ ਪੰਜਾਬੀ ਰਾਈਟਰ ਬਹੁਤ ਸੋਹਣਾ ਲਿਖਿਆ ਹੈ, ਪਰ ਉਹ ਆਪਣੀ ਗੱਲ ਵਿਸ਼ਵ ਤੱਕ ਨਹੀਂ ਪਹੁੰਚਾ ਸਕੇ, ਕਿਉਂਕਿ ਉਹ ਸਿਰਫ ਪੰਜਾਬੀ ਦੇ ਵਿੱਚ ਸੀਗਾ।
ਭਾਸ਼ਾ ਬੈਰੀਅਰ ਬਣ ਜਾਂਦੀ ਹੈ ਇੱਥੇ, ਭਾਸ਼ਾ ਬੈਰੀਅਰ ਬਣ ਜਾਂਦੀ ਹੈ। ਸੋ ਮੈਂ ਚਾਹੁੰਦਾ ਕਿ ਆਪਾਂ ਸਰਵ ਭਾਸ਼ਾ ਦਾ ਖਿਆਲ ਰੱਖੀਏ, ਹੋਰ ਜਿੰਨੀ ਵੱਧ ਤੋਂ ਵੱਧ ਭਾਸ਼ਾਵਾਂ ਆ ਸਕਦੀਆਂ ਨੇ ਓਨਾ ਚੰਗਾ ਹੈ, ਤੇ ਕਿਉਂਕਿ ਦਾਇਰਾ ਓਨਾ ਵੱਡਾ ਹੁੰਦਾ ਜਾਂਦਾ ਹੈ। ਕੌਮ ਦੀ ਸੋਚ ਜੇ ਆਪਾਂ ਦੂਜੀਆਂ ਭਾਸ਼ਾਵਾਂ ਦੇ ਵਿੱਚ ਵੀ ਲਿਖਾਂਗੇ ਤਾਂ ਓਨਾ ਹੀ ਸਾਡਾ ਦਾਇਰਾ ਵਿਸ਼ਾਲ ਹੁੰਦਾ ਜਾਊਗਾ, ਆਪਣੀ ਸੋਚ ਉੱਥੋਂ ਤੱਕ ਪਹੁੰਚਦੀ ਜਾਊਗੀ। ਬਹੁਤ ਬਹੁਤ ਧੰਨਵਾਦ।